ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਨਹੀਂ ਲੱਗਦਾ ਅੱਜ ਮੈਨੂੰ ਦੱਸਣ ਦੀ ਲੋੜ ਹੈ ਕਿ ਮੈਂ ਅੱਗੇ ਕਿਉਂ ਆਈ ਆ ਜਾਂ ਮੈਨੂੰ ਆਣਾ ਪਿਆ ਆ। ਸਾਰਿਆਂ ਨੂੰ ਇਹ ਚੀਜ਼ ਦਾ ਰੀਜ਼ਨ ਪਤਾ ਹੀ ਹੈ, ਬਟ ਮੈਂ ਕਦੀ ਨਹੀਂ ਚਾਹੁੰਦੀ ਸੀ ਕਿ ਇਹ ਰੀਜ਼ਨ ਜਾਂ ਇਹ ਕਲੈਰੀਫਿਕੇਸ਼ਨਸ ਦੇਣ ਮੈਂ ਅੱਗੇ ਆਵਾਂ ਜਿਹਦੇ ਵਿੱਚ ਮੇਰੀ ਕੋਈ ਇਨਵੋਲਵਮੈਂਟ ਹੀ ਨਹੀਂ ਹੈ। ਐਂਡ ਇਹ ਚੀਜ਼ਾਂ ਮੈਂ ਸਿਰਫ ਬੋਲ ਕੇ ਨਹੀਂ ਦੱਸੂੰਗੀ ਇਸ ਵੀਡੀਓ ਦੇ ਵਿੱਚ, ਪੁਆਇੰਟਸ, ਫੈਕਟਸ ਐਂਡ ਪ੍ਰੂਫਸ ਦੇ ਨਾਲ ਗੱਲ ਹੋਊਗੀ, ਜੋ ਵੀ ਗੱਲ ਹੋਊਗੀ। ਐਂਡ ਮੈਂ ਸਿਰਫ ਇਹ ਚਾਹੁੰਦੀ ਹਾਂ, ਮੈਂ ਹੱਥ ਜੋੜ ਕੇ ਇੱਕ ਰਿਕੁਐਸਟ ਕਰ ਰਹੀ ਹਾਂ ਸਾਰਿਆਂ ਨੂੰ ਕਿ ਇਸ ਵੀਡੀਓ ਦਾ ਕਮੈਂਟ ਸੈਕਸ਼ਨ ਖੁੱਲਾ ਆ, ਤੁਸੀਂ ਆਪਣੇ ਆਪਣੇ ਕਮੈਂਟਸ ਜ਼ਰੂਰ ਕਰਿਓ, ਮੈਨੂੰ ਡੀਐਮਸ ਕਰਿਓ, ਬਟ ਸਿਰਫ ਇੰਨੀ ਕੁ ਰਿਕੁਐਸਟ ਹੈ ਕਿ ਆ ਸਾਰੀ ਵੀਡੀਓ ਦੇਖ ਕੇ ਥੋੜਾ ਜਿਹਾ ਟਾਈਮ ਕੱਢ ਲਓ, ਕਿਉਂਕਿ ਜੋ ਵੀ ਹੋਇਆ ਇਹ ਬਹੁਤ ਹੀ ਇੱਕ ਸੈਂਸਿਟਿਵ ਟੌਪਿਕ ਸੀਗਾ। ਮੈਂ ਸਿਰਫ ਤੁਹਾਨੂੰ ਆਹੀ ਕਹੂੰਗੀ, ਕਮੈਂਟਸ ਕਰ ਸਕਦੇ ਹੋ, ਆਪਣੇ ਆਪਣੇ ਓਪੀਨੀਅਨਸ ਦੱਸ ਸਕਦੇ ਹੋ, ਡੀਐਮ ਕਰ ਸਕਦੇ ਹੋ, ਬਟ ਮੇਰੀ ਸਾਰੀ ਵੀਡੀਓ ਬਸ ਇੱਕ ਵਾਰੀ ਪੇਸ਼ੈਂਸਲੀ ਦੇਖ ਲਿਓ, ਸਾਰੇ ਪ੍ਰੂਫ ਇੱਕ ਵਾਰੀ ਮਤਲਬ ਮੇਰੀ ਸਾਈਡ ਦੇਖ ਲਓ, ਉਸ ਤੋਂ ਬਾਅਦ ਜੋ ਤੁਹਾਨੂੰ ਲੱਗਦਾ ਆ। I hope ਕਿ ਇਹ ਵੀਡੀਓ ਦੇ ਐਂਡ ਤੱਕ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜੂਗੀਆਂ। ਫਿਰ ਜੋ ਵੀ ਤੁਹਾਨੂੰ ਲੱਗਦਾ ਤੁਸੀਂ ਥੱਲੇ ਲਿਖ ਦਿਓ and you are most welcome with your own comments and opinion. ਪਰ ਥੋੜਾ ਜਿਹਾ ਸਬਰ ਰੱਖ ਕੇ ਆ ਸਾਰੀ ਵੀਡੀਓ ਜ਼ਰੂਰ ਦੇਖਿਓ। ਇਹ ਭੁੱਲ ਜਾਓ ਥੋੜੀ ਦੇਰ ਲਈ, ਸਿਰਫ ਥੋੜੀ ਦੇਰ ਲਈ, ਕਿ ਮੈਂ ਕੁਝ ਕੀਤਾ ਆ, ਕਰਾਇਆ ਆ, ਮੈਂ ਇਨਫਲੂਐਂਸਰ ਆ, ਇਦਾਂ ਦੀਆਂ ਹੀ ਹੁੰਦੀਆਂ ਆ, ਇਹ ਹੈ ਉਹ ਹੈ। ਸਿਰਫ ਇਹ ਚੀਜ਼ ਭੁੱਲ ਕੇ as a human being please ਮੇਰੀ ਆ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਸੁਣਿਓ। ਮੈਂ ਇਸ ਵੀਡੀਓ ਦੇ ਵਿੱਚ ਕਿਸੇ ਨੂੰ ਵੀ ਰਿਪਲਾਈ ਕਰਨ ਨਹੀਂ ਆਈ, ਕਿਉਂਕਿ ਜਿੰਨੇ ਜੋ ਵੀ ਪਾਇਆ ਆ, ਜੋ ਵੀ ਕਿਹਾ ਆ, ਉਹ ਉਹਨਾਂ ਨੇ ਉਸ ਹਿਸਾਬ ਨਾਲ ਕਿਹਾ ਜਿੰਨੀ ਕੁ ਗੱਲ ਉਹਨਾਂ ਨੂੰ ਪਤਾ ਆ, ਜਿੰਨੇ ਕੁ- ਜਿੰਨੇ ਕੁ ਪ੍ਰੂਫ ਜੋ ਵੀ ਉਹਨਾਂ ਕੋਲ ਹੈਗੇ ਆ। ਮੈਂ ਇਹਦੇ ਵਿੱਚ ਸਿਰਫ ਆਪਣਾ ਪੱਖ, ਆਪਣੀ ਸਾਈਡ ਲੈ ਕੇ ਆਈ ਆ, with proofs, with points, with facts. ਮੈਂ ਇਹਦੇ ਵਿੱਚ ਕਿਸੇ ਨੂੰ ਵੀ ਕਿਸੇ ਵੀ ਗੱਲ ਦਾ ਰਿਪਲਾਈ ਕਰਨ ਨਹੀਂ ਆਈ। ਜੋ ਵੀ ਹੋਇਆ ਆ ਇਹਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਬਹੁਤ ਜ਼ਿਆਦਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ। ਮੈਂ ਵੀ ਕਹਿੰਨੀ ਆ, ਜੋ ਹੋਇਆ, ਜੋ ਹੋ ਗਿਆ, ਕੁਝ ਨਹੀਂ ਹੋਣਾ ਚਾਹੀਦਾ ਸੀਗਾ। ਜੋ ਵੀ ਹੋਇਆ ਮੈਨੂੰ ਉਹਦਾ ਦਿਲੋਂ ਬਹੁਤ ਜ਼ਿਆਦਾ ਦੁੱਖ ਹੈ ਕਿ ਇਹ ਚੀਜ਼ ਇੱਥੇ ਤੱਕ ਨਹੀਂ ਪਹੁੰਚਣੀ ਚਾਹੀਦੀ ਸੀ। ਬਟ ਮੈਂ ਅੱਜ ਇੱਥੇ ਕਿਸੇ ਨੂੰ ਸਹੀ ਗਲਤ ਨਹੀਂ ਕਹਿਣ ਆਈ ਤੇ ਮੈਂ ਆਪਣੀ ਇਹ ਐਲੀਗੇਸ਼ਨ ਜੋ ਮੇਰੇ ਤੇ ਲੱਗੀ ਆ ਇਹਨੂੰ ਲਾਹਣ ਆਈ ਆ। ਪਹਿਲੀ ਗੱਲ ਆਪਾਂ ਸ਼ੁਰੂ ਕਰਦੇ ਆ ਪਾਰਟੀ ਤੋਂ, ਕਿ ਬਰਥਡੇ ਪਾਰਟੀ ਦੀ ਸਾਰੀ ਇਹ ਗੱਲ ਆ ਐਂਡ ਮੇਰੀ ਹੀ ਬਰਥਡੇ ਪਾਰਟੀ ਸੀਗੀ। ਐਂਡ ਇਹ ਲਾਸਟ ਛੇ ਦਸੰਬਰ ਦੀ ਗੱਲ ਆ। ਜਿਨ੍ਹਾਂ ਨੂੰ ਪਤਾ ਆ ਕਿ ਮੇਰਾ ਛੇ ਦਸੰਬਰ ਨੂੰ ਬਰਥਡੇ ਹੁੰਦਾ ਆ, ਆਲਮੋਸਟ ਇਸ ਗੱਲ ਨੂੰ ਪੂਰਾ ਸਾਲ ਹੋ ਚੱਲਾ ਆ, ਕਿਉਂਕਿ ਹੋਰ ਤਿੰਨ ਚਾਰ ਦਿਨਾਂ 'ਚ ਇਹ ਦਿਨ ਛੇ ਦਸੰਬਰ ਹੈਗੀ ਆ, ਇਹ ਡੇਟ ਆ, ਤੇ ਉਹ ਦਿਨ ਤੇ ਇਸ ਗੱਲ ਨੂੰ ਪੂਰਾ ਸਾਲ ਹੋ ਜਾਣਾ ਆ। ਇਹ ਗੱਲ ਹੈਗੀ ਆ ਲਾਸਟ ਛੇ ਦਸੰਬਰ ਦੀ ਦੋ ਹਜ਼ਾਰ ਚੌਵੀ, ਜਿਸ ਦਿਨ ਮੇਰਾ ਬਰਥਡੇ ਸੀਗਾ। ਐਂਡ ਉੱਥੇ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ, ਸਾਰਿਆਂ ਨੂੰ ਮਤਲਬ ਸਾਰਿਆਂ ਨੂੰ। ਉਹਦੀ ਫੋਟੋ ਮੈਂ ਇੱਥੇ ਵੀ ਲਾ ਦੂੰਗੀ।
ਐਂਡ ਤੁਸੀਂ ਮੇਰੇ ਚੈਨਲ ਤੇ ਜਾ ਕੇ ਲਾਸਟ ਈਅਰ ਦਾ ਮੇਰਾ ਵਲੌਗ ਵੀ ਦੇਖ ਸਕਦੇ ਹੋ ਕਿ ਉੱਥੇ ਕਿੰਨੇ ਜਣੇ ਇਨਵਾਈਟਡ ਸੀਗੇ ਤੇ ਕਿੰਨੇ ਬੰਦਿਆਂ ਦੀ ਉੱਥੇ ਗੈਦਰਿੰਗ ਸੀਗੀ। ਐਂਡ ਇਹ ਕੋਈ ਵੀ ਇੱਕ ਪਾਰਟਿਕੂਲਰ ਹਾਲ ਦੇ ਵਿੱਚ, ਇੱਕ ਪਾਰਟਿਕੂਲਰ ਰੂਮ ਦੇ ਵਿੱਚ ਬਰਥਡੇ ਸੈਲੀਬ੍ਰੇਟ ਨਹੀਂ ਹੋਇਆ। ਇਹ ਇੱਕ ਪਬਲਿਕ ਰੈਸਟੋਰੈਂਟ ਦੇ ਵਿੱਚ ਬਰਥਡੇ ਸੈਲੀਬ੍ਰੇਟ ਹੋਇਆ, ਜਿੱਥੇ ਕੋਈ ਵੀ ਪ੍ਰਾਈਵੇਸੀ ਨਹੀਂ ਸੀਗੀ। ਇਸ ਇਹ ਦੱਸਣ ਦਾ ਰੀਜ਼ਨ ਮੇਰਾ ਸਿਰਫ ਇਹ ਹੈ ਕਿ ਕਿਸੇ ਨਾਲ ਵੀ ਕਿਸੇ ਤਰੀਕੇ ਦਾ ਧੱਕਾ ਨਹੀਂ ਹੋ ਸਕਦਾ ਇੱਕ ਪਬਲਿਕ ਪਲੇਸ ਦੇ ਵਿੱਚ। ਇੱਕ ਟੇਬਲ ਤੇ ਸਾਰਾ ਕੁਝ ਖਾਣ ਪੀਣ ਨੂੰ ਪਿਆ ਆ, ਐਵਰੀਥਿੰਗ। ਤੁਸੀਂ ਆਪਣੀ ਮਰਜ਼ੀ ਨਾਲ ਹੀ ਉੱਥੇ ਖਾਓਗੇ, ਪੀਓਗੇ, ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ, ਤੁਹਾਡੇ ਮੂੰਹ ਨੂੰ ਨਹੀਂ ਕੋਈ ਕੁਝ ਲਾ ਸਕਦਾ। ਇਹ ਗੱਲ ਜਿੰਨੇ ਵੀ ਮੇਰੀ ਵੀਡੀਓਜ਼ ਦੇਖ ਰਹੇ ਆ, ਮੈਨੂੰ ਲੱਗਦਾ ਇਸ ਚੀਜ਼ ਨੂੰ ਐਡਮਿਟ ਕਰੋਗੇ ਤੁਸੀਂ ਵੀ। ਤੁਸੀਂ ਵੀ ਪਾਰਟੀਆਂ ਤੇ ਜਾਂਦੇ ਹੋ, ਵਿਆਹਾਂ ਫੰਕਸ਼ਨਾਂ ਤੇ ਜਾਂਦੇ ਹੋ, ਕਿੱਦਾਂ ਕੋਈ ਤੁਹਾਨੂੰ ਕੁਝ ਧੱਕੇ ਨਾਲ ਖਵਾ ਪਿਲਾ ਸਕਦਾ ਆ? ਕੋਈ ਬੰਦਾ ਤੁਹਾਡੇ ਨਾਲ ਕੱਲਾ ਹੋਵੇ ਤੇ ਉਹ ਚੀਜ਼ ਮੈਂ ਮੰਨਾਂ ਵੀ, ਪਰ ਇੱਕ ਜਗ੍ਹਾ ਤੇ ਜਿੱਥੇ ਇੱਕ ਪਬਲਿਕ ਪਲੇਸ ਹੈ, ਆਸ-ਪਾਸ ਵੀ ਤੁਹਾਡੇ ਟੇਬਲ ਤੇ ਪੰਜਾਹ ਤੋਂ ਸੱਠ ਬੰਦੇ ਆ, ਐਂਡ ਉਸ ਜਗ੍ਹਾ ਤੇ ਵੀ ਇੱਕ ਪਾਰਟਿਕੂਲਰ ਟੇਬਲ ਤੇ ਵੀ ਆ ਤੁਸੀਂ ਫੋਟੋ ਦੇਖ ਰਹੇ ਹੋ, ਜੇ ਤੁਸੀਂ ਜਾਂ ਤੁਸੀਂ ਦੇਖੀ ਆ, ਮੈਂ ਸਾਈਡ ਤੇ ਲਾ ਦੂੰਗੀ, ਇਹ ਮੇਰੇ ਬਰਥਡੇ ਦੀ ਫੋਟੋ ਹੈ। ਐਂਡ ਇਹ ਕੋਈ ਪਾਰਟਿਕੂਲਰ ਇੱਕ ਫੋਟੋ ਵੀਡੀਓ ਨਹੀਂ ਹੈਗੀ, ਇਹ ਤੁਸੀਂ ਮੇਰਾ ਸਾਰਾ ਵਲੌਗ ਦੇਖ ਲਓ ਬਰਥਡੇ ਦਾ ਜਾ ਕੇ। ਇੱਕ ਜਗ੍ਹਾ ਤੇ ਜਿੱਥੇ ਪੰਦਰਾਂ ਤੋਂ ਵੀਹ ਜਣੇ ਮੌਜੂਦ ਐ ਜਿਸ ਪਾਰਟੀ ਤੇ, ਉੱਥੇ ਤੁਹਾਡੇ ਨਾਲ ਕੋਈ ਖਾਣ ਪੀਣ 'ਚ ਧੱਕਾ ਨਹੀਂ ਹੋ ਸਕਦਾ। ਐਂਡ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਪ੍ਰੂਫ ਕਰਨ ਦੀ ਲੋੜ ਨਹੀਂ ਹੈ, ਇਹ ਚੀਜ਼ ਸਾਰਿਆਂ ਨੂੰ ਪਤਾ ਲੱਗ ਹੀ ਗਈ ਹੋਣੀ ਹੈ। ਪ੍ਰੈਜ਼ੈਂਸ ਦੇ ਵਿੱਚ ਆ ਧੱਕਾ is not possible. ਮੇਰੇ ਤੇ ਇਕੱਲੇ ਤੁਸੀਂ ਐਲੀਗੇਸ਼ਨ ਨਹੀਂ ਲਾ ਸਕਦੇ, ਕਿਉਂਕਿ ਉਸ ਪਾਰਟਿਕੂਲਰ ਟੇਬਲ ਤੇ ਪੰਦਰਾਂ ਤੋਂ ਵੀਹ ਜਣੇ ਉੱਥੇ ਸੀਗੇ। ਤੇ ਇਹ ਜਿਹੜੀ ਫੋਟੋ ਹੈ, ਇਹ ਮੈਂ ਇਕੱਲੀ ਕੁੜੀਆਂ ਦੀ ਫੋਟੋ ਲਾਈ ਹੈ। ਇਹਦੇ ਵਿੱਚ ਸਾਰਿਆਂ ਨੂੰ ਪਤਾ, ਇਨਫਲੂਐਂਸਰ ਵੀ ਨੇ, ਕਪਲ ਵੀ ਨੇ, ਕੌਣ-ਕੌਣ ਆਇਆ ਸੀ, ਸਾਰੇ ਹੀ ਤੁਹਾਨੂੰ ਪਤਾ ਹੈ। ਪੰਦਰਾਂ ਤੋਂ ਵੀਹ ਜਣੇ ਇਹਦੇ ਵਿੱਚ ਸੀਗੇ ਤੇ ਕਿਸੇ ਵੀ ਤਰ੍ਹਾਂ ਦਾ ਧੱਕਾ ਇਹਦੇ ਵਿੱਚ ਨਹੀਂ ਹੋ ਸਕਦਾ। Sorry for that disturbance. ਤੇ ਇਹ ਚੀਜ਼ ਤਾਂ ਮੈਂ ਕਲੀਅਰ ਕਰਤੀ ਹੈ ਕਿ ਬਰਥਡੇ ਤੇ ਕੋਈ ਵੀ ਨਾ ਕੱਲਾ ਆਇਆ ਆ ਤੇ ਨਾ ਉੱਥੇ ਕੋਈ ਵੀ ਕੱਲਾ ਸੀਗਾ ਜਿਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਓਹਲਾ ਰੱਖ ਕੇ ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਹੋਇਆ। ਫਿਰ ਉਸ ਤੋਂ ਬਾਅਦ ਸੈਕੰਡ ਥਿੰਗ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤੇ ਤੁਸੀਂ ਵੀ ਮੇਰੇ ਵਲੌਗ 'ਚ ਜਾ ਕੇ ਦੇਖ ਸਕਦੇ ਹੋ, ਮੈਂ ਕੋਈ ਗੱਲ ਇਦਾਂ ਨਹੀਂ ਕਰੂੰਗੀ ਕਿ ਮੇਰੇ ਕੋਲ ਇਸ ਚੀਜ਼ ਦਾ ਪ੍ਰੂਫ ਨਹੀਂ ਹੈ, ਮੈਂ ਇਦਾਂ ਹੀ ਬੋਲ ਰਹੀ ਹਾਂ। ਤੁਸੀਂ ਦੇਖ ਸਕਦੇ ਹੋ ਜਾ ਕੇ, ਮੈਂ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ ਸੀਗਾ ਕਲੱਬ ਟ੍ਰੋਪਿਕੈਨਾ, ਜੋ ਹੈਗਾ ਆ ਆਦਮਪੁਰ ਦੇ ਵਿੱਚ। ਐਂਡ ਮੇਰਾ ਬਰਥਡੇ ਹੁੰਦਾ ਆ ਦਸੰਬਰ 'ਚ, ਤੇ ਮੇਰੇ ਬਰਥਡੇ ਤੇ ਕਾਫੀ ਜਣੇ ਇਨਵਾਈਟਡ ਸੀਗੇ, ਜਿਹਦੇ ਕਰਕੇ ਮੈਨੂੰ ਹੋਟਲ ਬੁੱਕ ਕਰਾਉਣਾ ਪਿਆ। ਐਂਡ ਇਹ ਚੀਜ਼ ਪੋਸੀਬਲ ਨਹੀਂ ਸੀਗੀ ਕਿ ਮੈਂ ਇੰਨੇ ਜਣੇ ਘਰ ਲੈ ਆਂਦੀ। ਐਂਡ ਮੈਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਕੌਣ-ਕੌਣ ਸੀਗਾ ਮੇਰੇ ਬਰਥਡੇ ਤੇ ਜਿਨ੍ਹਾਂ ਨੇ ਰਾਤੀ ਇੱਥੇ ਰੁਕਣਾ ਸੀਗਾ। ਐਂਡ ਇਸ ਚੀਜ਼ ਦਾ ਮੈਂ ਪ੍ਰੂਫ ਵੀ ਲਾਉਂਗੀ, ਇਹ ਨਹੀਂ ਕਿ ਬਰਥਡੇ ਦਾ ਮੈਂ ਲਾਤਾ ਆ, ਇਸ ਚੀਜ਼ ਦਾ ਮੈਂ ਅੱਗੇ ਪ੍ਰੂਫ ਵੀ ਤੁਹਾਨੂੰ ਦਊਂਗੀ ਕਿ ਹੋਟਲ ਦੇ ਵਿੱਚ ਆਪਾਂ ਕਿੰਨੇ ਜਣੇ ਤੇ ਕੌਣ-ਕੌਣ ਸੀਗਾ ਜਿਹੜਾ ਉਸ ਰਾਤ ਰੁਕਿਆ ਆ। ਫਿਲਹਾਲ ਮੈਂ ਤੁਹਾਨੂੰ ਵਰਬਲੀ ਬੋਲ ਕੇ ਦੱਸਣ ਲੱਗੀ ਆ। ਮੈਂ, ਮੇਰੀ ਸਿਸਟਰ ਛੋਟੀ, ਸਾਰਿਆਂ ਨੂੰ ਜਿੱਦਾਂ ਪਤਾ ਆ ਲਵੀ, ਮੇਰੀ ਰੀਅਲ ਸਿਸਟਰ, ਉਹਦੀ ਏਜ ਹੈਗੀ ਆ ਪੰਦਰਾਂ ਇਅਰਸ, ਤੇ ਜਦੋਂ ਦੀ ਇਹ ਗੱਲ ਹੈ ਉਹ ਸੀਗੀ ਚੌਦਾਂ ਸਾਲਾਂ ਦੀ।
ਇਹ ਮੈਂ ਤੁਹਾਨੂੰ ਉਹ ਬੰਦਿਆਂ ਦਾ ਨਾਂ ਲੈ ਰਹੀ ਹਾਂ ਜਿਹੜੇ ਮੇਰੇ ਨਾਲ ਹੋਟਲ 'ਚ ਉਸ ਟਾਈਮ ਤੇ ਰੁਕੇ ਸੀਗੇ। ਉਸ ਰਾਤ ਸਾਡੇ ਵਿੱਚ ਮੈਂ, ਲਵੀ, ਇਹ ਮੈਂ ਤੁਹਾਨੂੰ ਹੋਟਲ ਨਾਮ ਦੱਸਦੀ ਪਈ ਹਾਂ ਜਿਹੜੇ ਬੰਦੇ ਸਾਡੇ ਨਾਲ ਹੋਟਲ ਸੀਗੇ, ਲਵੀ, ਮੈਂ, ਕਿੰਮੀ ਦੀਦੀ, ਐਂਜਲ, ਸ਼ਿਵਮ, ਮਯੰਕ ਤੇ ਗੁਰਿੰਦਰ ਦੀਦੀ, ਇਹ ਸੱਤ ਜਣੇ ਆਪਾਂ ਸੀਗੇ। ਤਾਂ ਕਰਕੇ ਆਪਾਂ ਹੋਟਲ ਚਲ ਗਏ। ਆਪਾਂ ਹੋਟਲ ਗਏ, ਉਸ ਤੋਂ ਬਾਅਦ ਆਪਾਂ ਉੱਥੇ ਬੈਠੇ। ਉਹ ਬੰਦਾ ਸਾਡੇ ਵਿੱਚ ਆਇਆ, ਸਾਡੇ ਸਾਡੇ ਇਕੱਠੇ, ਆਪਾਂ ਇੱਕੋ ਰੂਮ 'ਚ ਇਕੱਠੇ ਬੈਠੇ ਹੋਏ ਸੀ, ਗੱਲਾਂ ਬਾਤਾਂ ਕਰ ਰਹੇ ਸੀ। ਦਸ ਪੰਦਰਾਂ ਮਿੰਟ ਬਾਅਦ ਉਹ ਆਇਆ ਤੇ ਉਸ ਤੋਂ ਬਾਅਦ ਆਪਾਂ ਇਕੱਠੇ ਬੈਠੇ ਰਹੇ, ਫਿਰ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ। ਐਂਡ ਜਦੋਂ ਟਾਈਮ ਹੋਇਆ ਸਾਰਿਆਂ ਦਾ ਜਾਣ ਦਾ ਆਪਣੇ ਆਪਣੇ ਰੂਮ 'ਚ, ਇੱਕ ਮੈਂ ਡਬਲ ਬੈੱਡ ਵਾਲਾ ਰੂਮ ਕਰਾਇਆ ਸੀ ਜਿਹਦੇ ਵਿੱਚ ਇੱਕ ਬੈੱਡ ਤੇ ਮੈਂ ਤੇ ਲਵੀ ਨੇ ਸੋਣਾ ਸੀ, ਇੱਕ ਬੈੱਡ ਤੇ ਗਿੰਦਰ ਦੀ ਤੇ ਉਹਨਾਂ ਨੇ ਕਿੰਮੀ ਦੀ ਨੇ। ਮਯੰਕ ਦਾ ਸੈਪਰੇਟ ਰੂਮ ਸੀਗਾ, ਐਂਜਲ ਸ਼ਿਵਮ ਦਾ ਸੈਪਰੇਟ ਰੂਮ ਸੀਗਾ। ਐਂਡ ਆਪਾਂ ਉੱਥੇ ਇਕੱਠੇ ਬੈਠੇ ਹੋਏ ਸੀ, ਪਰ ਸਾਰੇ ਆਪਣੇ ਆਪਣੇ ਰੂਮ ਦੀ ਕੀ ਸਾਰਿਆਂ ਨੇ ਦਿੱਤੀ ਸੀ, ਪਰ ਆਪਾਂ ਉੱਥੇ ਇਕੱਠੇ ਬੈਠੇ ਗੱਲਾਂ ਬਾਤਾਂ ਮਾਰ ਰਹੇ ਸੀਗੇ, ਵੀ ਇਹ ਨਹੀਂ ਕਿ ਆਪਾਂ ਆਂਦੇ ਸਾਰੇ ਆਪਣੇ ਕਮਰਿਆਂ 'ਚ ਵੜ ਗਏ, ਤੇ ਆਪਾਂ ਉੱਥੇ ਇਕੱਠੇ ਹੀ ਗੱਲਾਂ ਬਾਤਾਂ ਕਰ ਰਹੇ ਸੀਗੇ। ਐਂਡ ਫਿਰ ਕੁਝ ਟਾਈਮ ਬਾਅਦ ਉਹ ਮੁੰਡਾ ਆਉਂਦਾ ਆ, ਸਾਡੇ ਨਾਲ ਬਹਿੰਦਾ ਆ ਦਸ ਪੰਦਰਾਂ ਮਿੰਟ, ਐਂਡ ਸੌਰੀ, ਜਦੋਂ ਵੀ ਉਹ ਜਾਂਦਾ ਆ ਤੇ ਦੀਦੀ ਉਹਦੇ ਨਾਲ ਹੀ ਤੁਰ ਜਾਂਦੇ ਆ। ਸਾਰਿਆਂ ਨੂੰ ਲੱਗਿਆ ਵੀ ਸ਼ਾਇਦ ਬਾਹਰ ਤੱਕ ਛੱਡਣ ਗਏ ਜਾਂ ਕੋਈ ਗੱਲ ਕਰਨ ਗਏ ਹੋਣੇ, ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਬਟ ਸਟਿਲ ਮੈਂ ਤੇ ਲਵੀ ਉਹਨਾਂ ਦੇ ਪਿੱਛੇ ਗਏ, ਉਹਨਾਂ ਨੂੰ ਬੁਲਾਇਆ ਕਿ ਦੀਦੀ ਚੱਲੀਏ ਆਪਣੇ ਰੂਮ 'ਚ ਵਾਪਸ ਚੱਲੋ। ਤੇ ਉਹਨਾਂ ਨੇ ਮੈਨੂੰ ਦੋ ਕੁ ਵਾਰੀ ਗੁੱਸੇ 'ਚ ਕਿਹਾ ਕਿ ਮੈਂ ਨਹੀਂ ਆਉਣਾ, ਮੈਂ ਕੋਈ ਇੰਨੀ ਪਾਗਲ ਨਹੀਂ ਆ, ਮੈਂ ਪੀਤੀ ਨਹੀਂ ਹੋਈ, ਮੈਨੂੰ ਹੋਸ਼ ਆ ਮੈਂ ਕੀ ਕਰ ਰਹੀ ਆ, ਮੈਨੂੰ ਸਭ ਪਤਾ ਆ, ਮੈਨੂੰ ਸਭ ਕੁਝ ਪਤਾ ਲੱਗ ਰਿਹਾ, ਮੈਂ ਪੀਤੀ ਨਹੀਂ, ਤੂੰ ਚੱਲ ਮੈਂ ਆਈ। ਤੇ ਮੈਂ ਕਿਹਾ ਚੱਲ ਆ ਜਾਓਗੇ। ਜਦੋਂ ਨੂੰ ਮੈਂ ਵਾਪਸ ਆਈ ਆ, ਦੋ ਤਿੰਨ ਮਿੰਟ ਮੈਂ ਵੇਟ ਕੀਤੀ, ਦੀਦੀ ਨਹੀਂ ਆਏ। ਮੈਂ ਦੁਬਾਰਾ ਗਈ ਲਵੀ ਨੂੰ ਲੈ ਕੇ ਤੇ ਮੈਂ ਕੀ ਦੇਖਿਆ ਕਿ ਰੂਮ ਦੀ ਰੂਮ ਲੌਕ ਕੀਤਾ ਹੋਇਆ ਉਹਨਾਂ ਨੇ, ਜਿਹੜਾ ਥਰਡ ਰੂਮ ਸੀਗਾ ਉਹਨਾਂ ਨੇ ਉਹ ਲੌਕ ਕੀਤਾ ਹੋਇਆ ਸੀਗਾ। ਤੇ ਮੈਂ ਐਂਜਲ ਨੂੰ ਬੁਲਾਇਆ, ਮੈਂ ਗੁਰਿੰਦਰ ਦੀ ਨੂੰ ਬੁਲਾਇਆ, ਲਵੀ ਮੇਰੇ ਨਾਲ ਹੀ ਸੀ। ਮੈਂ ਸਾਰਿਆਂ ਨੂੰ ਲੱਗ ਮੈਂ ਤਮਾਸ਼ਾ ਨਹੀਂ ਬਣਾਉਣਾ ਸੀ, ਇਸ ਲਈ ਮੈਂ ਮੁੰਡਿਆਂ ਨੂੰ ਨਹੀਂ ਬੁਲਾਇਆ। ਸ਼ਿਵਮ ਤੇ ਮਯੰਕ ਆਪਣਾ ਸੋ ਗਏ ਸੀਗੇ, ਆਪਣੇ ਰੂਮ 'ਚ ਸੀ। ਮੈਂ ਇਹਨਾਂ ਦੋਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਮੇਰੇ ਨਾਲ ਚਲੋ, ਆਪਾਂ ਕਿੰਮੀ ਦੀ ਨੂੰ ਲੈ ਕੇ ਆਈਏ, ਮੇਰੇ ਕਹਿਣ ਤੇ ਨਹੀਂ ਵਾਪਸ ਆ ਰਹੇ, ਵੀ ਦੀਦੀ ਤੁਹਾਡੇ ਕਹਿਣ ਤੇ ਆਉਗੇ, ਤੁਸੀਂ ਵੱਡੇ ਹੋ। ਆਪਾਂ ਗਏ ਪਰ ਉਹ ਰੂਮ ਲੌਕ ਸੀਗਾ। ਸਾਰਿਆਂ ਨੂੰ ਬਹੁਤ ਹੀ ਟੈਨਸ਼ਨ ਹੋ ਗਈ ਕਿ ਯਾਰ ਪਤਾ ਨਹੀਂ ਕਿੱਦਾਂ ਹੁਣ ਇਸ ਚੀਜ਼ ਨੂੰ ਆਪਾਂ ਮੈਨੇਜ ਕਰਾਂਗੇ, ਕਿੱਦਾਂ ਕਰੀਏ। ਆਪਾਂ ਕਾਫੀ ਦੇਰ ਰੂਮ ਨੌਕ ਕੀਤਾ, ਪੰਦਰਾਂ ਵੀਹ ਮਿੰਟ ਬੈਲਾਂ ਮਾਰੀਆਂ, ਪਰ ਕਿਸੇ ਨੇ ਨਹੀਂ ਖੋਲਿਆ। ਅੰਦਰ ਕੀ ਹਾਲਾਤ ਸੀ, ਜੋ ਵੀ ਸੀ, ਆਪਾਂ ਕਿਸੇ ਨੂੰ ਬੁਲਾਇਆ ਵੀ ਨਹੀਂ ਰੂਮ ਖੋਲਣ ਲਈ। ਆਪਾਂ ਬਾਹਰ ਵੇਟ ਕੀਤੀ ਕਿ ਆਊਗੇ। ਇਸੇ ਕੰਸਰਨ ਨਾਲ ਆਪਾਂ ਉਹਨਾਂ ਨੂੰ ਛੱਡ ਨਹੀਂ ਗਏ ਕਿ ਕੋਈ ਗੱਲ ਨਹੀਂ ਸਵੇਰੇ ਆ ਜਾਊਗੇ, ਆਪਣੇ ਆਪ ਆ ਜਾਊਗੇ, ਕਿਉਂਕਿ ਸਾਰਿਆਂ ਨੂੰ ਹੀ ਬਹੁਤ ਟੈਨਸ਼ਨ ਸੀ। ਆਪਾਂ ਉੱਥੇ ਆਪਣੀ ਨੀਂਦ ਖਰਾਬ ਕਰਕੇ, ਤੁਹਾਨੂੰ ਵੀਡੀਓ ਅੱਗੇ ਜਾ ਕੇ ਦਿਖੂਗੀ, ਸਵੇਰ ਦੇ ਚਾਰ ਵਜੇ ਤੱਕ ਆਪਾਂ ਉਸ ਰੂਮ ਦੇ ਬਾਹਰ ਬੈਠੇ ਰਹੇ ਹਾਂ। ਦੋ ਕੇ ਢਾਈ ਵਜੇ ਉਹ ਗਏ ਆ, ਚਾਰ ਵਜੇ ਤੱਕ ਆਪਾਂ ਉੱਥੇ ਹੀ ਬੈਠੇ ਰਹੇ ਹਾਂ, ਡੇਢ ਤੋਂ ਦੋ ਘੰਟੇ, ਕਿ ਜਦੋਂ ਤੱਕ ਬਾਹਰ ਨਹੀਂ ਆ ਜਾਂਦੇ। ਸਾਰਿਆਂ ਨੇ ਇਹ ਗੱਲ ਦੇ ਨੇ ਵੀ, ਐਂਜਲ ਨੇ ਵੀ, ਗੁਰਿੰਦਰ ਦੀ ਨੇ ਵੀ, ਮੈਂ ਵੀ, ਕਿ ਯਾਰ ਆਪਾਂ ਇਦਾਂ ਨਹੀਂ ਵਾਪਸ ਜਾਣਾ, ਆਪਾਂ ਕਿੰਮੀ ਦੀ ਨੂੰ ਲੈ ਕੇ ਜਾਣਾ। ਇਹ ਨਹੀਂ ਵੀ ਆਪਾਂ ਛੱਡ ਜਾਈਏ ਵੀ ਕੋਈ ਗੱਲ ਨਹੀਂ ਤੇ ਆਪਾਂ ਸਵੇਰੇ ਉਹਨਾਂ ਨੂੰ ਲੈ ਜਾਵਾਂਗੇ ਵਾਪਸ, ਜਾਂ ਸਵੇਰੇ ਆਪਣੇ ਆਪ ਆ ਜਾਊਗੇ, ਆਪਾਂ ਲੈ ਕੇ ਹੀ ਜਾਣਾ ਆ। ਆਪਾਂ ਕਿੰਨਾ ਚਿਰ ਨੌਕ ਕਰੀ ਗਏ, ਖੜਕਾਈ ਗਏ, ਤੇ ਜਦੋਂ ਕਿਸੇ ਨੇ ਨਹੀਂ ਖੋਲਿਆ ਤੇ ਇਹ ਨਹੀਂ ਵੀ ਆਪਾਂ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਸੋ ਗਏ। ਆਪਾਂ ਕੋਰੀਡੋਰ 'ਚ ਸਾਰੀ ਰਾਤ ਬਹਿ ਕੇ ਕੱਟੀਏ। ਤੁਸੀਂ ਆਪ ਸੋਚੋ ਕਿ ਆਪਾਂ ਉੱਥੇ ਆਪਣੇ ਕਮਰਿਆਂ ਨੂੰ ਛੱਡ ਕੇ, ਤੁਸੀਂ ਸਾਰਿਆਂ ਦੇ ਮੂੰਹ ਦੇਖ ਸਕਦੇ ਹੋ ਵੀਡੀਓ 'ਚ, ਮੈਂ ਅੱਗੇ ਲਾਉਂਗੀ, ਤੇ ਮੈਂ ਇਹ ਤੋਂ ਬਾਅਦ ਵੀ ਲਾ ਦੂੰਗੀ ਕਿ ਇਹਦੇ ਵਿੱਚ ਸਾਰਿਆਂ ਦੇ ਮੂੰਹ ਦੇਖੋ ਕਿਦਾਂ ਉਤਰੇ ਪਏ ਆ, ਕੀ ਸਿਚੁਏਸ਼ਨ ਹੋਊਗੀ। ਤੇ ਉਹ ਅੰਦਰ ਰੂਮ 'ਚ ਆ, ਆਪਾਂ ਬਾਹਰ ਕੋਰੀਡੋਰ 'ਚ ਸਵੇਰ ਦੇ ਚਾਰ ਵਜੇ, ਟਾਈਮ ਵੀ ਦੱਸ ਦੂੰਗੀ, ਡੇਟ ਦੇ ਨਾਲ ਪਾਉਂਗੀ। ਆਪਾਂ ਸਾਰੇ ਬਾਹਰ ਕੋਰੀਡੋਰ 'ਚ ਬੈਠੇ ਆ ਤੇ ਇਹ ਇਹ ਵੇਟ ਕਰ ਰਹੇ ਆ ਵੀ ਉਹ ਬਾਹਰ ਆਉਣ ਤੇ ਆਪਾਂ ਉਹਨਾਂ ਨੂੰ ਆਪਣੇ ਰੂਮ 'ਚ ਲੈ ਕੇ ਜਾਈਏ। ਤੁਹਾਨੂੰ ਇੱਥੇ ਮੂੰਹ ਦੇਖ ਕੇ ਸਾਰਿਆਂ ਦੇ ਪਤਾ ਲੱਗ ਜੂਗਾ ਵੀ ਸਾਰੇ ਕਿੰਨੇ ਕੁ ਜ਼ਿਆਦਾ ਵਰਿਡ ਸੀਗੇ ਤੇ ਆਪਾਂ ਕਮਰੇ ਦੇ ਬਾਹਰ ਬੈਠੇ ਹੋਏ ਆ। ਆਪਾਂ ਇੰਨਾ ਚਿਰ ਨੌਕ ਕੀਤਾ ਸਾਰਿਆਂ ਨੇ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਡੇਢ ਤੋਂ ਦੋ ਘੰਟੇ ਬਾਅਦ ਦੀਦੀ ਬਾਹਰ ਆਏ। ਉਸ ਤੋਂ ਬਾਅਦ ਆਪਾਂ ਦੀ ਨੂੰ ਅੰਦਰ ਰੂਮ 'ਚ ਲੈ ਕੇ ਗਏ ਆ, ਆਪਣੇ ਨਾਲ ਦੂਜੇ ਰੂਮ 'ਚ, ਆਪਣੇ ਵਾਲੇ ਰੂਮ 'ਚ ਲੈ ਕੇ ਗਏ। ਤੇ ਦੀ ਸਾਨੂੰ ਬੋਲਦੇ ਆ, ਮੈਂ ਪਾਗਲ ਨਹੀਂ ਆ, ਤੁਸੀਂ ਕਦੋਂ ਦੇ ਦਰਵਾਜ਼ਾ ਖੜਕਾਈ ਜਾਂਦੇ ਆ, ਮੈਂ ਪਾਗਲ ਨਹੀਂ ਆ, ਮੈਨੂੰ ਹੋਸ਼ ਆ, ਮੈਂ ਐਡੀ ਵੀ ਨਹੀਂ ਪੀਤੀ ਹੋਈ ਆ, ਤੁਸੀਂ ਟਰੀਟ ਕਿੱਦਾਂ ਕਰ ਰਹੇ ਆ ਮੈਨੂੰ, ਤੁਹਾਨੂੰ ਮੈਂ ਪਾਗਲ ਨਜ਼ਰ ਆ ਰਹੀ ਆ, ਇਹ ਵੋ। ਇਹ ਤੋਂ ਬਾਅਦ ਦੀਦੀ ਉਹਨਾਂ ਨੇ ਵੋਮਿਟ ਕੀਤੀ ਐਂਡ ਉਹ ਡਿੱਗ ਗਏ। ਜੋ ਵੀਡੀਓ ਤੁਸੀਂ ਵੀਡੀਓ 'ਚ ਪਹਿਲਾਂ ਆਲਰੇਡੀ ਫਰੈਸ਼ ਦੀ ਵੀਡੀਓ 'ਚ ਦੇਖ ਚੁੱਕੇ ਹੋਣੇ ਆ। ਉਹ ਵੀਡੀਓ ਹੁਣ ਇਸ ਕੰਸਰਨ ਨਾਲ ਬਣੀ ਸੀਗੀ ਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀ ਕਿ ਤੁਸੀਂ ਮੇਰੇ ਨਾਲ ਇਦਾਂ ਟਰੀਟ ਕਰ ਰਹੇ ਹੋ, ਮੈਂ ਐਡੀ ਵੀ ਨਹੀਂ ਪੀਤੀ ਹੋਈ, ਇਹ ਵੋ। ਤੇ ਫਿਰ ਉਸ ਤੋਂ ਬਾਅਦ ਇਹ ਵੀਡੀਓ ਬਣਾਈ ਗਈ। ਆਪਾਂ ਵੀਡੀਓ ਬਣਾਈ ਤੇ ਆਪਾਂ ਸਾਰਿਆਂ ਨੇ ਕਿਹਾ ਵੀ ਇਹ ਸਵੇਰੇ ਵੀਡੀਓ ਦੀ ਨੂੰ ਦਿਖਾਵਾਂਗੇ ਵੀ ਆਪਣੇ ਹਾਲਾਤ ਦੇਖੋ, ਤੁਸੀਂ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਇਦਾਂ ਕਿਉਂ ਟਰੀਟ ਕਰ ਰਹੇ ਹੋ, ਮੈਂ ਪਾਗਲ ਨਹੀਂ ਆ, ਮੈਂ ਇੰਨੀ ਵੀ ਪੀਤੀ ਨਹੀਂ ਹੋਈ। ਸਵੇਰੇ ਉੱਠ ਕੇ ਆਪਾਂ ਦੀ ਨੂੰ ਇਹ ਵੀਡੀਓ ਦਿਖਾਈ ਕਿ ਆਹ ਦੇਖੋ ਆਪਣੇ ਤੁਸੀਂ ਹਾਲਾਤ, ਕਿ ਤੁਸੀਂ ਕਹਿ ਰਹੇ ਸੀ ਮੈਂ ਪੀਤੀ ਨਹੀਂ ਹੋਈ। ਇਸ ਕੰਸਰਨ ਨਾਲ ਉਹ ਵੀਡੀਓ ਬਣੀ ਸੀ, ਠੀਕ ਹੈ। ਉਹ ਵੀਡੀਓ ਬਣਾਈ ਆ ਐਂਡ ਉਹ ਮੈਂ ਆਪਣੇ ਡਿਫੈਂਸ 'ਚ ਭੇਜੀ ਆ। ਕਿਉਂ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸੂੰਗੀ ਵੀ ਉਹ ਵੀਡੀਓ ਕਿਉਂ ਭੇਜੀ ਗਈ ਹੈ, ਕਿਉਂ ਸਾਰੀ ਗੱਲ ਦੱਸੀ ਗਈ ਆ। ਤੇ ਇਸ ਰਾਤ ਆਪਾਂ ਇਦਾਂ ਸਿਚੁਏਸ਼ਨ ਹੈਂਡਲ ਕੀਤੀ ਆ ਤੇ ਚਲੋ ਉਹ ਰਾਤ ਨਿਕਲ ਗਈ, ਮੈਂ ਤੁਹਾਨੂੰ ਆਹ ਰਾਤ ਦੀ ਸਾਰੀ ਸਿਚੁਏਸ਼ਨ ਦੱਸ ਗਈ। ਤੇ ਤੁਸੀਂ ਜੇ ਗੱਲ ਕਰੋ ਵੀ ਉਹ ਬੰਦਾ ਸਪੈਸ਼ਲੀ ਹੋਟਲ 'ਚ ਬੁਲਾਇਆ ਗਿਆ ਆ, ਨਹੀਂ, ਉਹ ਬੰਦਾ ਸਪੈਸ਼ਲੀ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਉੱਥੇ ਹੀ ਸੀਗਾ ਮੇਰੀ ਪੂਰੀ ਬਰਥਡੇ ਪਾਰਟੀ ਤੇ। ਕਿਸੇ ਵੀ ਗਲਤ ਇੰਟੈਂਸ਼ਨ ਨਾਲ ਜਾਂ ਕਿਸੇ ਵੀ ਚੀਜ਼ ਨਾਲ ਉਹਨੂੰ ਹੋਟਲ 'ਚ ਨਹੀਂ ਬੁਲਾਇਆ ਗਿਆ। ਉਹ ਬੰਦਾ ਪੂਰੀ ਉੱਥੇ ਪਾਰਟੀ ਤੇ ਹੀ ਸੀਗਾ ਔਰ ਜਦੋਂ ਮਤਲਬ ਜਦੋਂ ਸਾਰੇ ਆਏ ਆ, ਉਹ ਵੀ ਉਦੋਂ ਹੀ ਆਇਆ ਆ ਤੇ ਸਾਰੀ ਪਾਰਟੀ 'ਚ ਉਹ ਬੰਦਾ ਇਨਵੋਲਵ ਸੀਗਾ। ਇਹਦੇ ਵਿੱਚ ਮੈਂ ਕਿਸੇ ਦੀ ਗਲਤੀ ਨਹੀਂ ਮੰਨਦੀ ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਇੰਟੈਂਸ਼ਨ ਨਾਲ ਨਹੀਂ ਹੋਇਆ। ਇਸ ਲਈ ਮੈਂ ਇਹਦੇ ਵਿੱਚ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ। ਬਸ ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਵੀ ਉਹ ਬੰਦਾ ਮੇਰੇ ਬੁਲਾਉਣ ਤੇ ਜਾਂ ਮੇਰੇ ਸਰਕਲ ਕਰਕੇ ਉੱਥੇ ਨਹੀਂ ਆਇਆ ਸਪੈਸ਼ਲੀ ਹੋਟਲ 'ਚ ਇਸ ਇੰਟੈਂਸ਼ਨ ਨਾਲ। ਉਹ ਬੰਦਾ ਪੂਰੀ ਪਾਰਟੀ 'ਚ ਹੀ ਸੀਗਾ। ਐਂਡ ਸਭ ਤੋਂ ਵੱਡੀ ਗੱਲ, ਮੇਰੀ ਛੋਟੀ ਸਿਸਟਰ ਜਿਹਦੀ ਏਜ ਸਿਰਫ ਚੌਦਾਂ ਸਾਲ ਹੈ, ਉਹ ਉਸ ਟਾਈਮ ਮੇਰੇ ਨਾਲ ਸੀਗੀ ਪੂਰੀ ਰਾਤ, ਜੋ ਤੁਸੀਂ ਦੇਖ ਹੀ ਲਿਆ। ਉਹ ਵਿਚਾਰੀ ਇਦਾਂ ਹੀ ਲੰਮੇ ਪਈ ਹੋਈ ਹੈ ਕਿ ਮੈਂ ਇਕੱਲੀ ਨਹੀਂ ਜਾਣਾ ਰੂਮ 'ਚ, ਉਹ ਮੇਰੇ ਨਾਲ ਹੀ ਸੀਗੀ। ਇਦਾਂ ਦੀਆਂ ਇੰਟੈਂਸ਼ਨਸ ਹੋਣ ਨਾ ਤੇ ਬੰਦਾ ਨਾਲ ਕਿਸੇ ਨਾਲ ਆਪਣੀ ਸਿਸਟਰ ਨੂੰ ਜਾਂ ਆਪਣੇ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਨਾਲ ਨਹੀਂ ਰੱਖਦਾ। ਐਂਡ ਇਦਾਂ ਦੀਆਂ ਕੁੜੀਆਂ ਮੈਨੂੰ ਲੱਗਦਾ ਕਿ ਪਰਿਵਾਰਾਂ 'ਚ ਨਹੀਂ ਰਹਿੰਦੀਆਂ ਜਿਨ੍ਹਾਂ ਨੇ ਆਹ ਕੰਮ ਕਰਨਾ ਹੁੰਦਾ ਆ।
ਮੈਂ ਸਾਰਾ ਕੁਝ ਛੱਡ ਕੇ ਆਪਣੀ ਫੈਮਿਲੀ 'ਚ ਬੈਠੀ ਆ ਕਿਸੇ ਗੱਲੋਂ ਹੀ। ਚਾਰ ਸਾਲ ਹੋ ਗਏ ਤੁਹਾਨੂੰ ਮੈਨੂੰ ਦੇਖਦੇ ਨੂੰ ਘਰੇ ਆਪਣੀ ਫੈਮਿਲੀ ਨਾਲ। ਸੋ ਮੈਨੂੰ ਲੱਗਦਾ ਮੈਨੂੰ ਆਹ ਗੱਲਾਂ ਨੌਨਸੈਂਸ ਜਿਹੀਆਂ ਕਲੀਅਰ ਕਰਨ ਦੀ ਲੋੜ ਨਹੀਂ ਹੈਗੀ। ਐਂਡ ਉਹ ਬੰਦਾ ਸਿਰਫ ਹੋਟਲ 'ਚ ਨਹੀਂ ਆਇਆ ਰਾਤੀ ਕਿਸੇ ਗਲਤ ਇੰਟੈਂਸ਼ਨ ਨਾਲ, ਐਂਡ ਜਾਂ ਮੈਂ ਬੁਲਾਇਆ ਹੋਵੇ ਜਾਂ ਕੁਛ ਵੀ, ਜੋ ਇਲਜ਼ਾਮ ਤੁਸੀਂ ਮੇਰੇ ਤੇ ਲਾ ਰਹੇ ਹੋ, ਉਹ ਇੰਟਾਇਰ ਪਾਰਟੀ ਤੇ ਪਾਰਟੀ 'ਚ ਨਾਲ ਹੀ ਸੀਗਾ। ਉੱਥੇ ਇਹਨਾਂ ਦੀ ਆਪਸ 'ਚ ਕੀ ਗੱਲਬਾਤ ਹੋਈ ਆ, ਕੀ ਹੋਈ ਆ, ਇਹ ਮੈਨੂੰ ਨਹੀਂ ਪਤਾ। ਸੋ ਮੈਂ ਆਹ ਗੱਲ ਤੁਹਾਨੂੰ ਕਲੀਅਰ ਕਰਤੀ ਹੈ ਵੀ ਹੋਟਲ 'ਚ ਮੈਂ ਇਕੱਲੀ ਨਹੀਂ ਸੀਗੀ ਕਿ ਜਿਹੜਾ ਮੇਰੇ ਤੇ ਇਕੱਲੀ ਤੇ ਤੁਸੀਂ ਇਦਾਂ ਕਹਿਤਾ ਵੀ ਯਾਰ ਇਹ ਗਲਤ ਆ, ਇਹਨੇ ਸਾਰਾ ਕੁਝ ਕਰਾਇਆ ਆ, ਇਹ ਗਲਤ ਆ, ਇਹਨੇ ਕੀਤਾ, ਇਹਨੇ ਕਰਾਇਆ, ਇਹਦੀ ਗਲਤੀ ਆ, ਇਹ ਉਹ, ਹਨਾ। ਕਿ ਮੈਂ ਇਕੱਲੀ ਹੋਵਾਂ ਤੇ ਫਿਰ ਤੁਸੀਂ ਮੇਰੇ ਤੇ ਐਲੀਗੇਸ਼ਨ ਲਾਓ, ਮੈਂ ਪ੍ਰੂਫ ਕਰਾਂ ਵੀ। ਪਰ ਮੈਨੂੰ ਲੱਗਦਾ ਐਲੀਗੇਸ਼ਨ ਬਣਦਾ ਹੀ ਨਹੀਂ ਆ, ਕਿਉਂਕਿ ਉੱਥੇ ਸਾਰੇ ਜਣੇ ਸੀਗੇ ਐਂਡ ਇਹ ਚੀਜ਼ ਪ੍ਰੂਫ ਹੋ ਗਈ ਹੋਈ ਹੈ। ਤੁਸੀਂ ਵਲੌਗ ਦੇਖ ਲਓ, ਆ ਵੀਡੀਓ ਦੇਖ ਲਓ, ਐਂਡ ਇਹ ਜੋ ਵੀ ਸਾਰੀ ਸਿਚੁਏਸ਼ਨ ਹੋਈ ਆ ਪੂਰੀ ਰਾਤ ਦੀ, ਇਹਦੇ ਵਿੱਚ ਆ ਸਾਰੇ ਹੀ ਸੀਗੇ ਉੱਥੇ, ਕੋਈ ਵੀ ਚੀਜ਼ ਓਹਲੇ ਨਾਲ ਕਿਸੇ ਕੋਈ ਪ੍ਰਾਈਵੇਸੀ ਨਾਲ ਨਹੀਂ ਹੋਈ। ਉਹ ਤੁਸੀਂ ਕਲਿੱਪ ਦੇਖ ਲਈ ਆ, ਉਹ ਤੁਸੀਂ ਕਲਿੱਪ ਦੇਖ ਸਕਦੇ ਆ ਜਾ ਕੇ ਕਿ ਉਹਨਾਂ ਨੇ ਉਸੇ ਹੋਟਲ ਤੋਂ ਹੀ ਅਗਲੇ ਦਿਨ ਦੇ ਵਲੌਗ ਦੀ ਸ਼ੁਰੂਆਤ ਕੀਤੀ ਹੈ, ਜਿੱਥੋਂ ਇਹ ਪਤਾ ਲੱਗਦਾ ਆ ਕਿ ਉਹ ਵੀ ਉਸ ਰਾਤ ਹੋਟਲ 'ਚ ਹੀ ਸੀ। ਬਾਕੀ ਟਾਈਮਿੰਗ ਤੇ ਡੇਟ ਦੇਖ ਕੇ ਤੁਹਾਨੂੰ ਇਹ ਪਤਾ ਲੱਗ ਜਾਣਾ ਵੀ ਐਂਜਲ ਉੱਥੇ ਹੀ ਸੀਗੀ, ਦੀਦੀ ਉੱਥੇ ਹੀ ਸੀ, ਲਵੀ ਉੱਥੇ ਸੀ, ਮੈਂ ਉੱਥੇ ਸੀ। ਤਾਂ ਮਤਲਬ ਆਪਾਂ ਰਾਤੀ ਤਿੰਨ ਵਜੇ ਉੱਥੇ ਸੈਰ ਕਰਨ ਤਾਂ ਨਹੀਂ ਗਏ ਹੋਵਾਂਗੇ ਹੋਟਲ 'ਚ ਕੋਰੀਡੋਰ 'ਚ, ਆਪਾਂ ਸਾਰੇ ਉੱਥੇ ਹੀ ਰਹਿ ਰਹੇ ਸੀਗੇ। ਤੇ ਜੇ ਮੈਂ ਇਕੱਲੀ ਹੁੰਦੀ ਨਾ ਤੇ ਫਿਰ ਮੈਨੂੰ ਲੱਗਦਾ ਕਿ ਮੇਰੇ ਲਈ ਔਖਾ ਹੈ ਇਹ ਚੀਜ਼ ਨੂੰ ਐਕਸਪਲੇਨ ਕਰਨਾ, ਪਰ ਮੈਨੂੰ ਲੱਗਦਾ ਇਹਦੇ ਵਿੱਚ ਐਕਸਪਲੇਨ ਕਰਨ ਵਾਲਾ ਹੁਣ ਕੁਝ ਰਹਿ ਹੀ ਨਹੀਂ ਗਿਆ, ਕਿਉਂਕਿ ਪ੍ਰੂਫ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਮੈਂ ਉੱਥੇ ਇਕੱਲੀ ਨਹੀਂ ਆ। ਸਿਰਫ ਮੈਨੂੰ ਲੱਗਦਾ ਇਹ ਚੀਜ਼ ਦੀ ਐਲੀਗੇਸ਼ਨ ਮੇਰੇ ਤੇ ਆ ਗਈ ਕਿਉਂਕਿ it was mine birthday, ਮੇਰਾ ਬਰਥਡੇ ਸੀਗਾ, ਮੇਰੀ ਪਾਰਟੀ ਸੀਗੀ। ਐਂਡ ਇਹ ਚੀਜ਼ ਕਿਉਂ ਹੋਈ ਹੈ ਉਹ ਵੀ ਤੁਹਾਨੂੰ ਮੈਂ ਵਿਦ ਪ੍ਰੂਫ ਅੱਗੇ ਜਾ ਕੇ ਦੱਸ ਦੂੰਗੀ। ਚਲੋ ਇਹ ਆ ਗਿਆ ਟੌਪਿਕ ਵੀ ਉਸ ਰਾਤ ਕੀ ਹੋਇਆ। ਉਹ ਵੀਡੀਓ ਵੀ ਆ ਗਈ ਹੈ ਤੁਹਾਡੇ ਅੱਗੇ ਜਿਹਦੇ ਵਿੱਚ ਦੀਦੀ ਕਾਫੀ ਡਰੰਕ ਆ ਤੇ ਉਹ ਪਏ ਹੋਏ ਆ, ਗਿਰ ਗਏ ਆ, ਜੋ ਵੀ ਆਪਾਂ ਉਹਨੂੰ ਕਹਿ ਸਕਦੇ ਆ। ਉਹ ਵੀ ਪ੍ਰੂਫ ਤੁਹਾਡੇ ਕੋਲ ਆ ਗਿਆ ਆ ਐਂਡ ਇਹ ਵੀ ਪ੍ਰੂਫ ਤੁਹਾਡੇ ਕੋਲ ਆ ਗਿਆ ਆ ਕਿ ਆਪਾਂ ਇਸ ਪ੍ਰੂਫ ਨੂੰ ਤੁਸੀਂ ਜਿੱਦਾਂ ਵੀ ਲੈ ਕੇ ਜਾਣਾ, ਤੁਸੀਂ ਉਸ ਪ੍ਰੂਫ ਨੂੰ ਲੈ ਕੇ ਜਾ ਸਕਦੇ ਹੋ ਕਿ ਆਪਾਂ ਕੋਰੀਡੋਰ 'ਚ ਸਾਰੇ ਜਣੇ ਇਕੱਠੇ ਹੀ ਬੈਠੇ ਆ, ਮਤਲਬ ਉੱਥੇ ਮੌਜੂਦ ਸਾਰੇ ਹੀ।